ਚਾਰ ਸਾਹਿਬਜ਼ਾਦਿਆਂ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਜੀਟੀ ਰੋਡ ਚਾਚੋਕੀ ਦੇ ਨੇੜੇ ਤੱਖਰ ਪਰਿਵਾਰ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਚਾਰ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਕੁਰਬਾਨੀ ਦਿੱਤੀ, ਉਸ ਦੀ ਵੀਡੀਓ ਵੀ ਨਾਲ ਨਾਲ ਸੰਗਤ ਨੂੰ ਦਿਖਾਈ ਜਾ ਰਹੀ ਹੈ। ਬਾਬਾ ਜਗਜੀਤ ਸਿੰਘ ਜੀ ਨੇ ਲੰਗਰ ਦੇ ਦੌਰਾਨ ਦੱਸਿਆ ਕਿ ਅਸੀਂ ਕਿਸੇ ਨੂੰ ਵੀ ਸੇਧ ਨਹੀਂ ਦੇ ਸਕਦੇ। ਗੁਰੂ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਨ੍ਹਾਂ ਨੇ ਛੋਟੇ ਛੋਟੇ ਸਾਹਿਬਜ਼ਾਦੇ ਵਾਰ ਦਿੱਤੇ। ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਤੋਂ ਸੇਧ ਲੈਣ ਦੀ ਜ਼ਰੂਰਤ ਹੈ। ਕਿਸ ਤਰ੍ਹਾਂ ਧਰਮ ਦੀ ਰਾਖੀ ਕਰਦੇ ਜ਼ਾਲਮ ਮੁਗਲਾਂ ਨੂੰ ਉਹਨਾਂ ਨੇ ਸਬਕ ਸਿਖਾਇਆ। ਦੁੱਧ ਦੇ ਲੰਗਰ ਦੇ ਨਾਲ ਨਾਲ ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਵੀਡੀਓ ਵੀ ਪੰਡਾਲ ਵਿੱਚ ਦਿਖਾਈ ਜਾ ਰਹੀ ਹੈ, ਜਿਸ ਤੋਂ ਨੌਜਵਾਨ ਪੀੜ੍ਹੀ ਨੂੰ ਸੇਧ ਲੈਣ ਦੀ ਲੋੜ ਹੈ। ਸਰਪੰਚ ਰੁੜਕੀ ਨੇ ਦੱਸਿਆ ਕਿ ਲੰਗਰ ਤਾਂ ਵਾਹਿਗੁਰੂ ਜੀ ਹੀ ਲਗਾ ਰਹੇ ਹਨ, ਅਸੀਂ ਕੁਝ ਵੀ ਕਰਨ ਵਾਲੇ ਨਹੀਂ। ਸਾਨੂੰ ਨਾਮ ਸਿਮਰਨ ਕਰਨਾ ਚਾਹੀਦਾ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਖਾਸ ਰਿਪੋਰਟ।
ਪੰਥ ਹੀ ਸਭ ਕੁਝ ਹੈ। ਖਾਲਸਾ ਹੀ ਗੁਰੂ ਤੇ ਗੁਰੂ ਹੀ ਖਾਲਸਾ ਹੈ। ਗੁਰੂ ਸਾਹਿਬ ਜੀ, ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਥ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਅਟਲ ਮੰਨਿਆ ਜਾਵੇ।
ਓਏ ਮੇਰੇ ਕਲਗੀਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਪਤਾ ਹੀ ਆ ਜੋ ਕਿ ਪੋਹ ਦਾ ਮਹੀਨਾ ਜਿਹੜਾ ਸ਼ਹੀਦੀ ਦਿਹਾੜੇ ਚੱਲ ਰਹੇ ਆ, ਔਰ ਜਿੱਥੇ ਵੱਖ-ਵੱਖ ਖੇਤਰਾਂ ਦੇ ਵਿੱਚ ਜੋ ਕਿ ਸਾਡੇ ਸਿੱਖ ਧਰਮ ਵੱਲੋਂ ਜਿਹੜੀ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਜਿਹੜੀ ਆ, ਔਰ ਪੁੱਤਰਾਂ ਦੇ ਦਾਨੀ ਧੰਨ ਧੰਨ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦਾ ਕੋਈ ਦੇਣ ਨਹੀਂ ਦੇ ਸਕਦਾ, ਕਿਉਂਕਿ ਸਾਡਾ ਰੋਮ ਰੋਮ ਉਹਨਾਂ ਦਾ ਕਰਜ਼ਾਈ ਆ। ਜਿਹੜੀ ਸਿੱਖ ਧਰਮ ਦੇ ਵਿੱਚ ਅਸੀਂ ਤਾਂ ਸਿੱਖੀ ਸਰੂਪ ਦੇ ਵਿੱਚ ਹੈ ਹੀ ਆਏ ਆ।
ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਜਿਹੜੀ ਸੇਧ ਮਿਲਣ ਵਾਸਤੇ ਸਾਡੇ ਪੂਰੇ ਦੁਆਬੇ ਵੱਲੋਂ ਔਰ ਤੱਖਰ ਪਰਿਵਾਰ ਵੱਲੋਂ ਇਹ ਜਿਹੜਾ ਸਾਰਾ ਸਾਡੇ ਵੀਰ ਤੱਖਰ ਉਹਨਾਂ ਵੱਲੋਂ ਜਿਹੜਾ ਹਰ ਸਾਲ ਜਿਹੜਾ ਪ੍ਰਬੰਧ ਕੀਤਾ ਜਾਂਦਾ ਇੱਥੇ ਦੁੱਧ ਦੇ ਲੰਗਰ ਦਾ, ਔਰ ਪੂਰੀ ਸੰਗਤ ਦੁਆਬਾ ਜਿਹੜੀ ਫਗਵਾੜਾ ਏਰੀਆ, ਗੁਰਾਇਆ ਏਰੀਆ, ਇਹ ਪੂਰੇ ਫਿਲੌਰ ਏਰੀਏ ਵੱਲੋਂ ਜਿਹੜਾ ਸਾਰੇ ਸੰਗਤਾਂ ਜਿਹੜੀਆਂ ਇੱਥੇ ਸਹਿਯੋਗ ਦੇ ਰਹੀਆਂ। ਔਰ ਨਾਲ ਨਾਲ ਅਸੀਂ ਜਿਹੜਾ ਇੱਕ ਹੋਰ ਸਾਡੇ ਵੀਰਾਂ ਨੇ ਉਪਰਾਲਾ ਕੀਤਾ, ਜਿਹੜਾ ਕਿ ਸਾਡੇ ਆਉਣ ਵਾਲੇ ਬੱਚਿਆਂ ਨੂੰ ਸੇਧ ਮਿਲੇ, ਨਾਲ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਵੀਡੀਓ ਵੀ ਨਾਲ ਅਸੀਂ ਜਿਹੜੀ ਆ ਉਹ ਵੀ ਵਿਖਾ ਰਹੇ ਹਾਂ, ਕਿਉਂਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਸਾਡੇ ਪੂਰਬਲੇ ਜਿਹੜੇ ਆ ਯੋਧੇ ਆ, ਜਿਨ੍ਹਾਂ ਨੇ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਔਰ ਸਭ ਤੋਂ ਵੱਡੀ ਕੁਰਬਾਨੀ ਜਿਹੜੀ ਆ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਦੀ ਆ, ਜਿਨ੍ਹਾਂ ਨੇ ਸਾਰਾ ਸਰਬੰਸ ਵਾਰ ਕੇ, ਔਰ ਅੱਜ ਅਸੀਂ ਜੇ ਉਸ ਚੀਜ਼ ਨੂੰ ਹੀ ਭੁੱਲ ਜਾਈਏ ਤੇ ਬੜੀ ਮੰਦਭਾਗੀ ਕਹਿ ਸਕਦੇ ਹਾਂ ਗੱਲ ਆ, ਪਰ ਨਹੀਂ, ਇਹ ਸਿੱਖ ਕੌਮ ਇਹੋ ਜਿਹੀ ਆ, ਇਹ ਤਾਂ ਦੂਜਿਆਂ ਦੀ ਜਗ੍ਹਾ 'ਤੇ ਜਾ ਕੇ ਉਹਨਾਂ ਨੂੰ ਭੁੱਖਿਆਂ ਨੂੰ ਪ੍ਰਸ਼ਾਦਾ, ਲੀੜਾ ਕੱਪੜਾ ਦਿੰਦੇ ਆ। ਤੇ ਜਦੋਂ ਸਾਡਾ ਸਮਾਂ ਆਉਂਦਾ ਜਿਹੜਾ, ਅਸੀਂ ਸਾਰੇ ਜਿੰਨੇ ਵੀ ਰਲ ਮਿਲ ਕੇ ਸਾਰੇ ਕੋਈ ਸਿਮਰਨ ਕਰਦਾ, ਕੋਈ ਪੁੰਨਦਾਨ ਕਰਦਾ, ਤੇ ਸਾਡਾ ਫਰਜ਼ ਵੀ ਆ। ਇਸ ਕਰਕੇ
ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਹੁਤ ਵੱਡੀ ਹੈਗੀ ਆ, ਇਹਦੇ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਚਾਰ ਸਾਹਿਬਜ਼ਾਦਿਆਂ ਦੀ ਅਸੀਂ ਮੈਸੇਜ ਤਾਂ ਇਹ ਕੀ ਦੇ ਸਕਦੇ ਹਾਂ ਸੰਸਾਰ ਦੇ ਉੱਤੇ, ਇਹ ਤਾਂ ਕਲਗੀਧਰ ਪਾਤਸ਼ਾਹ ਐਡਾ ਵੱਡਾ ਮੈਸੇਜ ਸਾਨੂੰ ਦੇ ਗਏ ਆ। ਚਾਰ ਸਾਹਿਬਜ਼ਾਦੇ ਉਹਨਾਂ ਵਾਰ ਦਿੱਤੇ, ਪਿਤਾ ਵਾਰਤਾ, ਮਾਤਾ ਵਾਰਤੀ, ਔਰ ਸਾਡੀ ਸੇਧ ਤਾਂ ਅਸੀਂ ਇਹ ਹੀ ਲੈ ਸਕਦੇ, ਇਹਨਾਂ ਤੋਂ ਸੇਧ ਲੈ ਸਕਦੇ ਹਾਂ, ਕੁਛ ਇਹਨਾਂ ਨੂੰ ਸੇਧ ਦੇ ਨਹੀਂ ਸਕਦੇ। ਅਸੀਂ ਇਹਨਾਂ ਤੋਂ ਸੇਧ ਲੈਣੀ ਹੈ। ਸਤਿਗੁਰੂ ਸਾਹਿਬ ਪਾਤਸ਼ਾਹ ਨੇ ਜਿੰਨਾ ਕੁ ਸਾਡੇ ਵਾਸਤੇ ਕੀਤਾ, ਅਸੀਂ ਛਿੰਨ ਮਾਤਰ ਕਰੀਏ, ਕਿਉਂਕਿ ਜ਼ਿਆਦਾ ਨਹੀਂ ਗਾ, ਤੇ ਆਹ ਜਿਹੜੇ ਦਿਨ ਚੱਲਦੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਨਹੀਂ ਤੇ ਕੋਈ ਅੱਧਾ ਘੰਟਾ 10-15 ਮਿੰਟ ਸਾਰੇ ਪਰਿਵਾਰ ਵਿੱਚ ਬਹਿ ਕੇ ਸਿਮਰਨ ਜ਼ਰੂਰ ਕਰੀਏ। ਔਰ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਵੀਡੀਓ ਆ ਇਹ ਜ਼ਰੂਰ ਵਿਖਾਈਏ ਬੱਚਿਆਂ ਨੂੰ, ਇਹ ਤੋਂ ਸੇਧ ਬੜੀ ਵੱਡੀ ਮਿਲਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖੀ ਵਸੇ ਮੋਰੋ ਪਰਵਾਰਾ। ਸਾਨੂੰ ਸਾਡੇ ਗੁਰੂ ਮਹਾਰਾਜ ਸੱਚੇ ਪਿਤਾ ਕਲਗੀਧਰ ਸਰਬੰਸਦਾਨੀ ਆ, ਜੋ ਕਿ ਸਾਲ ਤਾਂ ਹਰ ਵਾਰੀ ਆਉਂਦਾ ਆ, ਪਰ ਅਸੀਂ ਇਹਦੇ ਵਿੱਚੋਂ ਕੋਈ ਸਿੱਖਿਆ ਸਾਨੂੰ ਚਾਹੀਦਾ ਨਹੀਂ। ਅਸੀਂ ਉਹਨਾਂ ਦੇ ਪੂਰਨਿਆਂ 'ਤੇ ਚੱਲੀਏ। ਅਸੀਂ ਜੇ ਕੋਈ ਜਪੁਜੀ ਸਾਹਿਬ ਦਾ ਪਾਠ ਕਰਦਾ, ਉਹ ਗਾਹਾਂ ਨਿਤਨੇਮ ਪੂਰਾ ਕਰਨਾ ਸਿੱਖੇ। ਜਿਹੜਾ ਨਿਤਨੇਮ ਆ ਉਹ ਸੁਖਮਨੀ ਸਾਹਿਬ ਦਾ ਸਿੱਖੇ। ਜਿਹੜਾ ਸੁਖਮਨੀ ਸਾਹਿਬ ਦਾ ਵੀ ਨਾਲ ਕਰਦਾ, ਉਹ ਆਪਣੇ ਗ੍ਰੰਥ ਸਾਹਿਬ ਜੀ ਮਾਂ ਉਹ ਤੋਂ ਕੁਛ ਸਿੱਖੇ। ਸਾਡੀ ਸਿੱਖਿਆ ਅਸੀਂ ਸਾਲ ਦੇ ਵਿੱਚ ਹਰ ਵਾਰੀ ਅਸੀਂ ਮਨਾਉਣ ਜਾਂਦੇ ਹਾਂ, ਪਰ ਅਸੀਂ ਜੋ ਸਾਨੂੰ ਕਰਨਾ ਚਾਹੀਦਾ ਉਹ ਸਾਨੂੰ ਜਿਹੜਾ ਉੱਥੋਂ ਅਸੀਂ ਬਹੁਤ ਪਿੱਛੇ ਹਾਂ।
ਸਿੱਖੀ ਧਾਰਨ ਕਰੀਏ। ਜਿਹੜਾ ਬੰਦਾ ਮੋਨਾ ਆ, ਉਹ ਕੇਸ ਧਾਰਨ ਕਰੇ, ਉਹ ਬਾਣੀ ਦੇ ਨਾਲ ਜੁੜੇ, ਫਿਰ ਬਾਣੇ ਨਾਲ ਜੁੜੇ। ਜਾਂ ਬਾਣੀ ਨਾਲ ਜੁੜੂਗਾ, ਫਿਰ ਬਾਣੇ ਨਾਲ ਵੀ ਉਹ ਜੁੜ ਸਕਦਾ। ਜੇ ਆਪਾਂ ਪਹਿਲਾਂ ਹੀ ਜੁੜ ਜਾਂਦੇ ਆ, ਫਿਰ ਉਹ ਕਈ ਵਾਰ ਡੋਲ ਜਾਂਦਾ ਆ। ਇਸ ਕਰਕੇ ਅਸੀਂ ਕੁਛ ਆਉਂਦੇ ਸਾਲ ਨੂੰ ਇੱਥੇ ਜਾਂ ਫੇਰ ਆਈਏ, ਕੁਛ ਬਣ ਕੇ ਆਈਏ।
ਨਹੀਂ ਜਾਣ ਦੇਣਾ ਚਾਹੁੰਦਾ।
ਇਹ ਲੰਗਰ ਇਹ ਉਹਦੇ ਆ, ਅਸੀਂ ਕੁਛ ਨਹੀਂ ਕਰ ਸਕਦੇ। ਇਹ ਸੰਗਤ ਜੋ ਆ, ਇਹ ਸਾਰਾ ਉਤਸ਼ਾਹ ਸਾਰੀ ਸੰਗਤ ਦਾ, ਉਹ ਮਾਲਕ ਦਾ ਦੇਣ ਆ। ਦਿੰਦੇ ਟੋਟ ਨਾ ਆਵਈ, ਅਗੰਤ ਭਰੇ ਭੰਡਾਰ।